ਕੀ ਦਾ ਕਹਾਣ ਹੁੰਦਾ ਵੇਖਿਓ ਆਹ ਕਿਹੜੀ ਚੀਜ਼ ਆ ਜਿਹੜੀ ਮਤਲਬ ਵੀ ਹੱਥ ਲਾਇਆ ਠੀਕ ਹੋ ਜੂਗੀ ਕਿਸੇ ਦੇ ਵੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹਨਾਂ ਨੇ ਵੇਦਖਾਨੇ ਤਿਆਰ ਕੀਤੇ ਆਹ ਨੇ ਬਾਬਾ ਜੀ ਵੇਦਖਾਨੇ ਤਿਆਰ ਕੀਤੇ ਉਹਨਾਂ ਨੇ ਵਹਿਮਾ ਭਰਮਾ ਚੋਂ ਲੋਕਾਂ ਨੂੰ ਕੱਢਿਆ ਪਰ ਆ ਤੁਸੀਂ ਆਪ ਹੀ ਦੇਖ ਲਓ ਇਦਾਂ ਕਰਦੇ ਹੁੰਦੇ ਸੀ ਕ੍ਰਿਸ਼ਚਨ ਜਸਾਈ ਜਦੋਂ ਫਾਇਰ ਕਰਦੇ ਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਗੱਲਾਂ ਕਰਦੇ ਹੁੰਨੇ ਆ ਆਹ ਵੇਖ ਲਓ ਤੁਹਾਡੇ ਸਾਹਮਣੇ ਆ ਕੀ ਗੰਦ ਪੈ ਰਿਆ ਆ ਵੇਖ ਲੋ ਤੇ ਦੁਨੀਆ ਵੀ ਜਿਹੜੀ ਆ ਦੁਨੀਆ ਵੀ ਵੇਖੋ ਕੀ ਕਰਨਦੀ ਆ ਆ ਵੇਖੋ ਦੁਨੀਆ ਨੂੰ ਵੀ ਹੰਨੀ ਆ ਮਾਤੋ ਦੀ ਆ ਵੇਖੋ ਆਪਾਂ ਬਣ ਜਦੋਂ ਆ ਵੇਖੋ ਦੁਨੀਆ ਦੇ ਹਾਲ ਆ ਵੇਖੋ ਆ ਵੇਖ ਲੋ ਹੈ ਕਿਸ ਨੂੰ ਕੋਈ ਸ਼ਰਮ ਗੁਰੂ ਨਾਨਕ ਨੇ ਕੀ ਕਿਹਾ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਕਿ ਇਤਿਹਾਸ ਪੜਿਆ ਵਾ ਉਹ ਵੇਖੋ ਬਾਬਾ ਜੀ ਇਹ ਵੀਡੀਓ ਹਾਂਜੀ ਪਾਈ ਹੈ ਜੀ ਅਸੀਂ ਆ ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਪਾਈ ਹੈਗੀ ਇਹ ਵੀਡੀਓ ਤਾਂ ਪਾਈ ਹੀ ਵੀ ਇਹ ਨਾ ਜਿਹੜਾ ਬਾਬਾ ਸਾਡੇ ਪਿੰਡ ਉਹ ਪਟਿਆਲੇ ਤੇ ਜਦੋਂ 47 ਕਿਹੜਾ ਜ਼ਿਲਾ ਪੈਂਦਾ ਵਾ ਤੇ ਕਿਹੜਾ ਪਿੰਡ ਪੈਂਦਾ ਜਿੱਥੇ ਇਹ ਜ਼ਿਲਾ ਗਰਦਾਸਪੁਰ ਜੇ ਹਾਂਜੀ ਤੇ ਤਹਿਸੀਲ ਬਟਾਲਾ ਵੀ ਲਿਖ ਦਿੰਦੇ ਆ ਜਿਹੜਾ ਬਾਬਾ ਨਾਨਕ ਰੋਡ ਤੇ ਪਿੰਡ ਆ ਸਾਡਾ ਡੇੜਾ ਪਟਾਣਾ ਕਾਗਜ਼ਾਂ ਤੋਂ ਖਵਾ ਜਾ ਵਰਤੱਕ ਚੱਲਦਾ ਹਾਂਜੀ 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 ਇਹ ਬਾਬਾ ਜੀ ਕਦੋਂ ਦੇ ਇੱਥੇ ਪਿੰਡ ਚ ਆਏ ਇਹ ਕੋਈ ਡੇਢ ਕਿ ਮਹੀਨੇ ਦੇ ਕਰੀਬ ਹੋ ਗਿਆ ਜੀ ਹਾਂਜੀ ਉਹ ਕੀ ਵੀਡੀਓ ਤਾਂ ਜਿਹੜਾ ਤੁਸੀਂ ਪਾਈ ਉਹ ਵੀਡੀਓ ਅਹੀਂ ਪਹਿਲਾਂ ਤੇ ਅਸੀਂ ਸਹਿਮਤ ਆ ਜੋ ਬਾਬਾ ਕਰਦਾ ਹੈ ਵੀ ਚਲੋ ਵੈਦ ਆ ਉਹ ਘਟਮਲ ਲੈਂਦਾ ਹੈਗਾ ਨਾੜਾਂ ਵਾੜ ਜਾਣਕਾਰੀ ਹੀ ਤੇ ਦਵਾਈ ਵੀ ਦੇ ਲੈਂਦਾ ਹੈ ਤੇ ਹੁਣ ਕੁਝ ਟਾਈਮ ਹੋ ਗਿਆ ਹੈਗਾ ਵੀ ਜਿਹੜਾ ਉਹ ਹੀ ਕੰਮ ਚੱਲਣ ਲੱਗ ਗਿਆ ਹੈ ਜਿਹੜੇ ਅਸੀਂ ਕਹਿੰਨੇ ਆ 크ਰਿਸਚਨ ਗਲਤ ਜਿਹੜੇ 크ਰਿਸਚਨ ਧਰਮ ਚ ਗਲਤ ਪਾਸਟਰ ਨੇ ਆਪਣੇ ਮਤਲਬ ਲੋਕਾਂ ਨੂੰ ਗੁਮਰਾਹ ਕਰਦੇ ਉਸੇ ਤਰੀਕੇ ਨਾਲ ਹੋਣ ਲੱਗਿਆ ਗੁਰੂ ਰਾਮਦਾਸ ਜੀ ਦੇ ਨਾਂ ਤੇ ਮਤਲਬ ਵੀ ਘੁੱਟਣਾ ਮਾਰਨ ਵਾਲੇ ਹੱਥ ਲਾ ਲਾ ਕੇ ਭੇਜ ਜਾਣਾ ਵੀ ਹੱਥ ਲਾ ਜਾਂ ਠੀਕ ਹੋ ਜਾਣ ਤੇ ਇਹ ਸੰਗਤ ਵੱਲੋਂ ਦੂਰੋਂ ਨੇੜੋ ਕਾਫੀ ਆਉਂਦੀ ਨਾ ਮੇਰੇ ਖਿਆਲ ਬਹੁਤ ਜ਼ਿਆਦਾ ਹਜ਼ਾਰਾਂ ਦੇ ਹਿਸਾਬ ਨਾਲ ਆਉਂਦੀ ਹੈ ਜੀ ਪਹਿਲਾਂ ਤੇ ਚਲੋ ਉਦਾਂ ਚੱਲਦਾ ਸੀ ਬਾਅਦ ਚ ਤੇ ਹੁਣ ਗੁਲ ਕੇ ਵੀ ਰੱਖ ਲਈ ਐਂ ਚਲੋ ਨਹੀਂ ਗਏ ਉਸ ਤੋਂ ਬਾਅਦ ਜੋ ਵੀਡੀਓ ਬਣਾਈ ਹੈ ਇਹ ਇੱਥੇ ਮਤਲਬ ਗੋਦਵਾਰਾ ਵੀ ਰੱਖੀ ਹਾਂਜੀ ਰੱਖੀ ਆ ਨਹੀਂ ਕੀ ਮਤਲਬ ਜਿਹੜਾ ਵਾ ਇਹ ਬਾਬਾ ਜੀ ਵਾਅਦ ਨਹੀਂ ਸਿਰਫ ਇਹ ਮਤਲਬ ਲੋਕਲ ਬਾਕੀ ਗਮਰਾਹ ਕੀਤਾ ਹਾਂ ਹਾਂਜੀ ਵਾਅਦ ਹੈ ਮੇਰੇ ਖਿਆਲ ਨਾਲ ਕੁਝ ਵੀਡੀਓ ਜਿਹੜੀਆਂ ਗਲਤ ਪਾਈਆਂ ਕਿ ਹੁੰਦਾ ਕਰਕੇ ਗਮਰਾਹ ਹੋ ਗਏ ਅਸੀਂ ਆਪਣੀ ਡਿਊਟੀ ਫਰਜ਼ ਸਮਝਿਆ ਵੀ ਲੋਕਾਂ ਨੂੰ ਸਮਝਾਉਣਾ ਚਾਹੀਦਾ ਕੋਈ ਦਿਹਾੜੀ ਟੱਪਾ ਕਰਦਾ ਵਾ ਕੋਈ ਹੈ ਕਿਦਾਂ ਕੋਈ ਪੈਸੇ ਲੈ ਕੇ ਆਉਂਦੇ ਆ ਕਿਦਾਂ ਵਿਚਾਰਾ ਕੋਈ ਹਰ ਦੁਨੀਆ ਦੇ ਦੁਖੀ ਆ ਤੁਹਾਨੂੰ ਪਤਾ ਉਹ ਸਾਰੀ ਸਾਰੀ ਦਿਹਾੜੀ ਕੀ ਮਤਲਬ ਜਿਹੜੇ ਬੰਦੇ ਨੇ ਕੰਮ ਤੇ ਡਿਹਾੜੀ ਦਿਹਾੜੀ ਵਿੱਚ ਮੌਜੂਦ ਨੇ ਉਹ ਸਾਰੀ ਦਿਹਾੜੀ 7-8 ਵਜੇ ਨਾ ਆਉਂਦੇ ਨੇ ਮੇਰੇ ਖਿਆਲ ਸ਼ਾਮਾਂ ਦੇ ਟਾਈਮ ਤੇ ਜਾਂਦੇ ਕਿ ਮੈਨੂੰ ਦੱਸਦੇ ਸਾਰੇ ਇਹ ਤੁਹਾਨੂੰ ਦੱਸਣੀ ਡੇ ਆ ਭਾਜੀ ਵੀ ਮਤਲਬ ਠੀਕ ਨਹੀਂ ਗਾ ਜੋ ਹੋ ਰਿਹਾ ਐਵੇਂ ਇੱਕ ਪਾਸੇ ਕਹੀਏ ਤੇ ਲੋਟਾ ਚਲੋ ਇਹ ਬਾਬੇ ਨੂੰ ਖੁਦ ਕਹਿ ਦੇਣਾ ਚਾਹੀਦਾ ਵੀ ਮੈਂ ਆ ਚੀਜ਼ ਜਿਹੜੀ ਆ ਨਾ ਮਤਲਬ ਮੈਂ ਘਟਨਾ ਪ ਸਕਦਾ ਉਹਦੇ ਲਈ ਮੁੰਡੇ ਵੀ ਚਾਰ ਪੰਜ ਚਲੋ ਆਪਣੇ ਜਿਹੜਾ ਨਾਲ ਲੱਕ ਰੱਖ ਲੈ ਜਾਂ ਕੋਈ ਫੀਸ ਲਾ ਲੈ ਜੇ ਫ੍ਰੀ ਕਰਨਾ ਮੈਂ ਫ੍ਰੀ ਕਰਦੇ ਪਰ ਆ ਜਿਹੜਾ ਕੰਮ ਦੂਜਾ ਵਾ ਹੱਥ ਲਾਇਆ ਠੀਕ ਇਹ ਕੰਮ ਜਿਹੜਾ ਵਾ ਇਹ ਗੁਰੂ ਸਾਹਿਬ ਦੇ ਵੀ ਉਲਟ ਹੈ ਇਹ ਸਿੱਖੀ ਦੇ ਵੀ ਉਲਟ ਹੈ ਕੱਲ ਨੂੰ ਡੇਰਾ ਬਣ ਸਕਦਾ ਹਨ ਨੂੰ ਡਰੀ ਆ ਡਿਪੈਂਡ ਕੋ ਡੇਰਾ ਬਣ ਜਾਣਾ ਵਾ ਇਹ ਤੁਹਾਨੂੰ ਪਤਾ ਜਿਹੜੇ ਜਿਹੜੇ ਪਿੰਡਾਂ ਦੇ ਲਾਗੇ ਡੇਰੇ ਬਣੇ ਆ ਫਿਰ ਉਹਨਾਂ ਪਿੰਡਾਂ ਦਾ ਕੀ ਹਾਲ ਹੋਇਆ ਝੂਠ ਦਾ ਹੀ ਪ੍ਰਚਾਰ ਮੁੜ ਕੇ ਹੁੰਦਾ ਵਾ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਮਤਲਬ ਇਹ ਕੋਈ ਵੀ ਬੰਦਾ ਇੱਕ ਵੀ ਬੰਦਾ ਹੱਥ ਲਾਇਆ ਠੀਕ ਹੋਇਆ ਮੰਨ ਲਓ ਜੇ 10000 ਬੰਦਾ ਆਏਗਾ ਆਇਆ ਵਾ ਤੇ ਉਹਦੇ ਚ ਕੁਝ ਦਵਾਈ ਖਾਂਦੇ ਆ ਕੁਝ ਤੇ ਉਦਾਂ ਹੀ ਠੀਕ ਹੋ ਜਾਣੇ ਆ ਤੇ ਉਹ ਜਦੋਂ ਕੁਝ ਠੀਕ ਹੁੰਦੇ ਆ ਉਹ ਕਹਿ ਦਿੰਦੇ ਬਾਬੇ ਨੇ ਠੀਕ ਕੀਤਾ ਹੋਰ ਦਾ ਕਿੰਨਿਆਂ ਨੂੰ ਫੋਨ ਕਰਦੇ ਆ ਰਿਸ਼ਤੇਦਾਰਾਂ ਨੂੰ ਕਈਆਂ ਨੂੰ ਭੇਜਦੇ ਆ ਇਹ ਜੋ ਮਤਲਬ ਹੁਣ ਤੇ ਸਾਡੇ ਪਿੰਡੋਂ ਚਲ ਗਿਆ ਵਾ ਇਹਨਾਂ ਨੂੰ ਪਤਾ ਕਿੱਥੇ ਗਿਆ ਮਤਲਬ ਜਿਹੜਾ ਕੁੱਲ ਜਿਹੜੀ ਸੰਗਤ ਆਉਂਦੀ ਮੇਨ ਮੁੱਖ ਦੀ ਗੱਲ ਮਤਲਬ ਤੁਹਾਡਾ ਕਹਿੰਦਾ ਮੇਨ ਮਕਸਦ ਕੀ ਆ ਫਿਰ ਜੰਗ ਤੇ ਜਿਹੜੀ ਗਮਰਾਹ ਹੋਈ ਸਾਰੀ ਇਹ ਸੰਗਤ ਜਿਹੜੀ ਇਹ ਗਮਰਾਹ ਹੋਈ ਆ ਜਾਣਕਾਰੀ ਨਾ ਹੋਣ ਕਰਕੇ ਕੁਰਬਾਨੀ ਤੋਂ ਦੂਰ ਹੋਣ ਕਰਕੇ ਇਤਿਹਾਸ ਕੋਈ ਮੰਨ ਲਓ ਵੀ ਸਿੱਖੀ ਤੋਂ ਦੂਰ ਹੋਣ ਕਰਕੇ ਗਮਰਾਹ ਹੋਂਦੀ ਆ ਮਾਨਸਿਕ ਤੌਰ ਤੇ ਵੀ ਇਹ ਥੱਕੇ ਖਾਂਦੀ ਆ ਤੇ ਸਰੀਰਕ ਤੌਰ ਤੇ ਵੀ ਥੱਕੇ ਖਾਂਦੀ ਆ ਸਾਡੇ ਚੈਨਲ ਦੇ ਮਾਧਮ ਇਹਦਾ ਜਿਹੜੀ ਹੁਣ ਜਿਹੜੀ ਸੰਗਤ ਹੈ ਜਿਹੜੀ ਤਾਂ ਆ ਚੁੱਕੀ ਤੇ ਜਿਹੜੀ ਨਵੀਂ ਨਾਂ ਵੀ ਕੀ ਮੈਸੇਜ ਦੇਣਾ ਚਾਹੁੰਦੇ ਆਂ ਅਸੀਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦੇ ਆਂ ਵੀ ਜਿੰਨੇ ਵੀ ਆਉਣਾ ਨਾ ਉਹ ਉਹ ਜਿਹੜਾ ਬਜ਼ੁਰਗ ਆਇਆ ਅਡੇ ਪੈਨ ਨੂੰ ਇਹੋ ਹੀ ਕਹਿਣ ਕਿ ਉਹ ਆਉਣ ਜਿਨ੍ਹਾਂ ਨੂੰ ਕੋਈ ਲੱਕ ਦਰਦ ਆ ਜਾਂ ਸਰਵਾਈਕਲ ਆ ਕੋਈ ਦਵਾਈ ਮੰਗਣ ਜਾਂ ਉੱਥੇ ਘਟਣ ਘਟੋ ਨਾੜਮ ਵਾਲੇ ਥੋੜੀ ਮੋਟੀ ਜਾਣਕਾਰੀ ਰੱਖਦਾ ਵਾ ਜੇ ਇਹ ਕੋਈ ਹੱਥ ਲਾਉਣ ਵਾਲਾ ਕਹੇ ਵੀ ਹੱਥ ਲਾਇਆ ਠੀਕ ਕਰ ਦਿੰਦਾ ਵਾ ਇਹ ਚੀਜ਼ ਕੋਈ ਸੰਗਤ ਐ ਉਹ ਜੇ ਭਲੇਖੇ ਜਨਾਬ ਇਹ ਇਹੋ ਜੇ ਕੰਮ ਕਹਿੰਨੇ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ ਚਲ ਜੇ ਜਿਹੜਾ ਕੋਈ ਚਰਚ ਜਾਂਦਾ ਚਰਚ ਚਲ ਜੇ ਜਿਹੜਾ ਕੋਈ ਮੰਦਰੇ ਜਾਂਦਾ ਮੰਦਰ ਚਲ ਜੇ ਜਿੰਨੂੰ ਕੋਈ ਮੰਨਦਾ ਉਹਨੂੰ ਮੰਨੀ ਜਾਏ ਇਹਨਾਂ ਚੀਜ਼ਾਂ 'ਚ ਨਾਪ ਆਪਣਾ ਟਾਈਮ ਖਰਾਬ ਕਰਦੇ ਆ ਨਾਲੇ ਪੈਸੇ ਖਰਾਬ ਕਰਦੇ ਆ ਨਾਲੇ ਵਿਚਾਰੇ ਧੱਕੇ ਖਾਂਦੇ ਆ ਜਿਹੜਾ ਤੁਸੀਂ ਮਨ ਨੂੰ ਜਿਹੜਾ ਪਿੱਠ ਤਾਂ ਪੰਡੇ ਇਹ ਤੁਸੀਂ ਪੂਰੀ ਤਰ੍ਹਾਂ ਵੀ ਚੀਜ਼ ਨੂੰ ਗਮਰਾਹ ਮੰਨਦੇ ਹੋ ਬਿਲਕੁਲ ਜੀ ਐ ਗਮਰਾਹ ਗਮਰਾਹ ਮੰਨਦੇ ਕਿਉਂਕਿ ਐਂ ਇਹ ਚੀਜ਼ ਨੂੰ ਲਾਗੋ ਵੇਖਿਆ ਉਹ ਖੁਦ ਤੁਸੀਂ ਮਨ ਨੂੰ ਰੇ ਬਾਬਾ ਜੀ ਨਾਲ ਰੇ ਤੁਸੀਂ ਐ ਮਤਲਬ ਉੱਥੇ ਬੈਠੇ ਰਹਿੰਦੇ ਰਹੇ ਆ ਹਾਂਜੀ ਉੱਥੇ ਬੈਠਾ ਵੀ ਵੇਖਿਆ ਪਿੰਡ ਦੇ ਹੀ ਆ ਜੀ ਉਦੋਂ ਤੇ 10 15 20 ਜਣੇ ਆਉਂਦੇ ਹੁੰਦੇ ਸੀ ਜਦੋਂ ਅਸੀਂ ਉੱਥੇ ਵੇਂਦੇ ਰਿਹਾ ਸੀ ਖੁਦ ਲੱਕ ਘਟਾਇਆ ਅਹੀਂ ਅਖਾਜੇ ਕਈ ਵਾਰੀ ਹੁੰਦਾ ਨਾ ਵੀ ਕੋਈ ਚੀਜ਼ ਐ ਪ੍ਰੋਬਲਮ ਐ ਬਾਬਾ ਜੀ ਚਲੋ ਸਾਡਾ ਉਹ ਘੁੱਟ ਦਿੰਦਾ ਰਹਿ ਈ ਈ ਗੱਲ ਨਹੀਂ ਪਰ ਜਿਹੜਾ ਹੁਣ ਕੰਮ ਪਤਾ ਨਹੀਂ ਕਿਹੜੇ ਤਰੀਕੇ ਨਾਲ ਵੀਡੀਓ ਪਾਪਾ ਜੀ ਕਿਦਾਂ ਗੁੰਮਰਾਹ ਕਰਕੇ ਲੋਕਾਂ ਨੂੰ ਬਿਜ਼ਨਸ ਜਿਹਾ ਬਣਾ ਲਿਆ ਕੋਲਵੰਤ ਸਿੰਘ ਜੀ ਕਿਹੜਾ ਪਿੰਡ ਬਾਬਾ ਜੀ ਇਹ ਪਿੰਡ ਆ ਇਹ ਇਦਾਂ ਦੇ ਕਾਗਜ਼ਾਂ 'ਚ ਦਿਖਾ ਜਾ ਫਿਰ ਦੋਗੇ ਡੇਰਾ ਬਠਣਾ ਨੇ ਤੇ ਬਾਬਾ ਜੀ ਤੁਹਾਡੇ ਪਿੰਡ ਇੱਕ ਬਾਬਾ ਜੀ ਸ਼ੰਤ ਮਹਾਪੁਰਸ਼ ਆਏ ਨੇ ਕਿਵੇਂ ਸਾਰਾ ਮਤਲਬ ਨਹੀਂ ਇਹ ਸੰਤ ਨਹੀਂ ਨਾ ਮਹਾਪੁਰਸ਼ ਆਏ ਚਲੋ ਵੈਦ ਹੈ ਹੀ ਮਾਰਾ ਮੋਟਾ ਏ ਤੇ ਅਸੀਂ ਜਾਣਦੇ ਹਾਂ ਥੜੀਂਦੇ ਰਹੇ ਹਾਡੇ ਮਹੱਲੇ ਦਾ ਹੀ ਇਹ ਮਹੱਲੇ ਚ ਮਤਲਬ ਆਇਆ ਹੀ ਤੇ ਘਟ ਨਾ ਪਤਾ ਮਾਰਾ ਮੋਟਾ ਹੈਗਾ ਅਸੀਂ ਪਹਿਲੇ ਦਿਨ ਵੀ ਦੂਜੇ ਦਿਨ ਵੀ ਆ ਦੇ ਵਿੱਚ ਹੁਣ ਪਤਾ ਨਹੀਂ ਕੀ ਇਹਨਾਂ ਨੇ ਸੋਲਿਆ ਨੇ ਤੇ ਬਹੁਤ ਮਾਰਾ ਹੋ ਰਿਹਾ ਹੈ ਚੰਗਾ ਨਹੀਂ ਆਏ ਦੁਨੀਆ ਬਹੁਤ ਗਮਰਾਹ ਹੋ ਰਹੀ ਏ ਬਜ਼ੁਰਗਾਂ ਨੂੰ ਚੁੱਕ ਚੁੱਕ ਲਿਆਉਂਦੇ ਨੇ 80-80 ਸਾਲ ਦੇ ਨੂੰ ਚੁੱਕ ਚੁੱਕ ਲਿਆਉਂਦੇ ਨੇ ਇਹ ਮੋੜ ਦੇ ਹੱਥ ਲਾ ਦਿੰਦਾ ਠੀਕ ਹੋ ਗਏ ਠੀਕ ਹੋ ਗਏ ਠੀਕ ਕੋਈ ਨਹੀਂ ਹੁੰਦਾ ਗਲਤ ਆ ਬਿਲਕੁਲ ਗਲਤ ਹੁਣ ਤੇ ਇਹਨਾਂ 골ਕ ਵੀ ਰਖ ਲਈ ਪਹਿਲਾਂ ਨਹੀਂ ਪੈ ਨਹੀਂ ਪੈਸਾ ਕੋ ਲੈਂਦੀ ਇਹਨਾਂ 골 ਕਹਾ ਅੱਖੀ ਵੇਖੀ ਬਣੀ ਉਤੇ 골ਕ ਰੱਖੀ ਇਹਨਾਂ ਇਹ ਬਾਬਾ ਜੀ ਜੱਦੀ ਇੱਥੋਂ ਦੇ ਨੇ ਜਾਂ ਕਿੱਥੋਂ ਦੇ ਨੇ ਬਾਬਾ ਜੀ ਇਹਨਾਂ ਦਾ ਕੁਝ ਨਾ ਹੈ ਤੇ ਜੱਦੀ ਨਹੀਂ ਗਏ ਉੱਥੋਂ ਪਾਕਿਸਤਾਨੋਂ ਉੱਠ ਕੇ ਆਏ ਨੇ ਪਰ ਇੱਕ ਇੱਕ ਘਰ ਜਿਹੜਾ ਇੱਥੇ ਰਹਿ ਗਿਆ ਤੇ ਇੱਕ ਕਿਤੇ ਪਟਿਆਲੇ ਵਾਲ ਚਲਾ ਗਿਆ ਪਟਿਆਲੇ ਵਾਲ ਚਲੇ ਗਏ ਜਿਹੜੀ ਸ਼ੁਰੂਆਤ ਕੀਤੀ ਗਈ ਜਿਹੜੀ ਆਪਣੇ ਇਹਨਾਂ ਦੀ ਪਿੰਡਾਂ ਲੋਕੀ ਕਹਿੰਦੇ ਕਿ ਜਾਂ ਪਸ਼ਕਤ ਬਾਹਰ ਦੀ ਹੁੰਦੀ ਪਈ। ਪਹਿਲਾਂ ਤੇ ਜਦੋਂ ਆਇਆ ਵਾ ਇੱਕ ਅੱਧਾ ਕੁ ਜਨਾਨੀਆਂ ਹੀ ਆਂ ਤੇ ਬਾਹਰ ਬੈਠੀਆਂ ਉਹਨਾਂ ਕੋ ਆਣ ਕੇ ਬਹਿ ਗਏ। ਉਹ ਜਨਾਨੀਆਂ ਨੇ ਇੱਕ ਦੂ ਨੂੰ ਦੱਸਿਆ ਤੇ ਉਹਨਾਂ ਨੇ ਦੱਸਿਆ ਕੋਈ ਦਰਦ ਹੁੰਦੀ ਏ, ਕੁਛ ਹੁੰਦੀ ਏ। ਉੱਥੋਂ ਹੀ ਗੱਲ ਚੱਲੀ ਏ। ਉਹਨਾਂ ਨੇ ਮੁਰਗੇ ਫੋਨ ਫਾਨ ਕੀਤੇ ਤੇ ਉੱਥੋਂ ਦੁਨੀਆ ਹੁਣ ਤੇ ਲੱਖਾਂ ਝੋ ਗਈ ਏ ਜੀ। ਮੈਨੂੰ ਪਿੰਡ ਤੋਂ ਮੈਨੂੰ ਸ਼ੁਰੂਆਤ ਹੋਈ। ਹਾਂ ਜੀ ਹਾਂ ਜੀ ਪਿੰਡ ਤੋਂ ਹੀ ਪਿੰਡ। ਤੇ ਇਹ ਪੂਰੀ ਤਰ੍ਹਾਂ ਨਾਲ ਕੀ ਮੈਨੂੰ ਤੁਸੀਂ ਮੰਨਦੇ ਜੋ ਗਮਰਾਹ ਕੇ ਜਾਂ ਕਿਵੇਂ ਮੈਨੂੰ ਕੋ ਚਮਤਕਾਰ ਮੰਨਦੇ ਜੀ? ਨਹੀਂ ਨਹੀਂ ਚਮਤਕਾਰ ਕੋਈ ਨਹੀਂ ਏ ਗ ਚਮਤਕਾਰ ਨਹੀਂ ਕੋਈ ਗਮਰਾਹ ਕਰ ਰਹੇ ਨੇ ਗਲਤ ਆ ਬਿਲਕੁਲ ਸਾਡੇ ਸਿੱਖੀ ਸਿਧਾਂਤ ਤੇ ਬਿਲਕੁਲ ਗਲਤ ਆ ਉਹ ਵੀ ਹੁੰਦੇ ਬਹੁਤ ਗਲਤ ਆ ਤੇ ਜਿਹੜੀ ਮਤਲਬ ਸਾਡੇ ਚੈਨਲ ਤੇ ਮਾਤ ਹਰ ਜਿਹੜੀ ਹੁਣ ਦੇਸ਼ਾਂ ਦੇਸ਼ਾਂ ਵਿੱਚ ਜਿਹੜੀ ਆਖਦਾ ਜਿਹੜੀ ਮਤਲਬ 2 ਰ 7-8 ਵਜੇ ਨਾਲ ਤਕਰੀਬਨ ਔੜੇ ਲੋਕ ਆ ਤੇ 9 ਵਜੇ ਦੇ ਮਤਲਬ ਮੇਰੇ ਖਿਆਲ ਚ 4-500 ਬੰਦੇ ਤੋਂ ਵੱਧ ਵੀ ਹੁੰਦੇ ਆ ਜਿਹੜੇ ਹੁਣ ਮਤਲਬ ਦੁਖੀ ਲੋਕ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੈਨੂੰ ਉਹ ਚਾਹੀਦਾ ਮੇਰਾ ਮੈਸੇਜ ਇਹ ਹੋਈਏ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਗਮਰਾਹ ਨਾ ਹੋਵੋ ਪੈਸੇ ਤੁਹਾਡੇ ਖਰਾਬ ਹੁੰਦੇ ਨੇ ਗੁਰਦੁਆਰੇ ਜਾਣ ਲੱਗਿਆਂ ਇਹਨਾਂ ਨੂੰ ਤਕਲੀਫ ਹੁੰਦੀ ਆ ਉੱਥੇ ਇਹਨਾਂ ਨੂੰ ਮੋਤ ਪੈਂਦੀ ਆ ਉਹ ਪਾਠੀ ਇੱਕ ਹੁੰਦਾ ਤੇ ਦੋ ਬੰਦੇ ਬੈਠੇ ਹੁੰਦੇ ਇੱਕ ਅਦੀ ਜਨਾਨੀ ਹੁੰਦੀ ਆ ਗੁਰਦੁਆਰਾ ਸਾਹਿਬ ਉਧਰ ਇਹਨਾਂ ਨੂੰ ਜਾਂਦੇ ਆ ਮੋਤ ਪੈਂਦੀ ਐ ਇਦਾਂ ਨੂੰ ਪੱਜ ਭਾਈ ਦੁਨੀਆ ਆਉਂਦੀ ਆ ਪਤਾ ਨਹੀਂ ਇਹ ਦੁਨੀਆ ਨੂੰ ਕੀ ਹੋ ਗਿਆ ਮੈਂ ਤੇ ਹੋਏ ਹੱਥ ਜੋੜ ਕੇ ਬੇਨਤੀ ਕਰਨਾ ਵੀ ਗੁਮਰਾ ਨਾ ਹੋਵੋ ਬਾਬਾ ਨੀ